ਜਨਾਬ, ਸਾਰੇ ਬਾਹਰ ਦੇ ਮੁੰਡੇ ਲੈ ਕੇ ਆਇਆ ਅੰਦਰ, ਦੱਸੋ। ਚੁੱਪ ਕਰ ਯਾਰ, ਕੀ ਕਰਦੇ ਆ? ਹਾਰੇ ਨੂੰ ਬਰਦਾਸ਼ਤ ਨਹੀਂ ਹੋਣ ਦੀ, ਗੈਂਗਸਟਰ ਜਾਂ ਗੈਂਬਲਰ ਆ।
ਵੀਰ ਜੀ, ਇੰਨੇ ਬੰਦੇ ਲੈ ਕੇ ਆਏ, ਇਹਦੀ ਵਾਈਫ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੀ ਐਨਕ ਚਲਾ ਕੇ ਮਾਰੀ, ਮੇਰੇ ਮੂੰਹ ਤੇ ਚਪੇੜ ਮਾਰੀ ਇਹਨੇ।
ਠੀਕ ਹੈ।
ਚੱਲ ਇਹਦੀ ਰਾਵਲ ਦੀ ਕਰ ਚੱਲ, ਇੱਥੇ ਨਾ ਕਰੀ ਸਾਰ।
ਵੋਟਾਂ ਬਹੁਤ ਹੁੰਦਾ ਪਿਆ, ਗੰਦ ਪਾਇਆ ਤੁਸੀਂ ਹੈ, ਕੱਲਾ ਬੰਦਾ ਮਾਹੌਲ ਖਰਾਬ ਕਰ ਗਿਆ। ਹਾਂਜੀ, ਨਹੀਂ ਖੜਨਾ ਇਹਨੂੰ, ਅਰੈਸਟ ਕਰਨਾ ਜੀ ਇਹਨੂੰ। ਗੰਦ ਪਾਇਆ ਇਹਨੇ। ਕੀ ਗੱਲ ਸੁਣੀ ਤੁਹਾਡੀ? ਸਭ ਤੋਂ ਵੱਧ ਗੰਦ ਕੱਲੇ ਬੋਰੀ ਨੇ ਪਾਇਆ ਵਾ। ਇਹਨਾਂ ਬੰਦੇ ਕਰਕੇ ਖਰਾਬ ਕੀਤਾ ਸਾਰਾ ਮਾਹੌਲ।
ਸੁਣੋ ਨਾ ਸਾਡੀ।
ਦੱਸੋ, ਦੱਸੋ ਜੀ।
ਰਾਵਲ ਕਹਿਣ ਡਿਆ ਵਾ ਕਿ ਸਾਰੇ ਤੁਹਾਡੇ ਦੁਆਲੇ ਸਾਰਿਆਂ ਦੇ, ਤੁਸੀਂ ਗੋਲੀਆਂ ਇਲੈਕਸ਼ਨ ਲੜਾਉਂਦੇ ਜੇ, ਤੁਸੀਂ ਉਹਨਾਂ ਦੇ ਨਾਲ ਜੇ, ਜਦੋਂ ਇਹਨਾਂ ਲੋਕਾਂ ਦੇ ਝਾੜੂ ਪੋਚੇ ਕਰਦੇ ਸੀ ਹਨਾ, ਇਹਨਾਂ ਦੀ ਝੰਡੀਆਂ ਫੜ ਕੇ ਤੁਰਦੇ, ਉਹ ਵਕਤ ਠੀਕ ਸੀ, ਅੱਜ ਕਿਉਂ ਬੁਰੇ ਲੱਗਣ ਡੇ?
ਇਹ ਗੱਲ ਨਹੀਂ ਆ, ਇਹ ਕੱਲਾ ਬੰਦਾ।
ਰਾਵਲ ਨੇ ਕਹੀ ਆ, ਕਿੰਨੇ ਬੰਦੇ ਸਾਹਮਣੇ ਗਈ, ਲਾਡੀ ਕਾਂਗਰਸ ਪਾਰਟੀ ਵਾਲੇ ਦੇ ਸਾਹਮਣੇ ਗਈ, ਕਿੰਨੇ ਬੰਦੇ ਸਾਹਮਣੇ
ਇੱਕ ਆਪਣੇ ਮੇਰੇ ਨਾਲ ਆਪਣੇ ਬੂਥ ਤੋਂ ਪੰਜ ਤੋਂ ਵੱਧ ਬੰਦੇ ਨੂੰ ਇੱਥੇ ਖਾਲੀ ਕਰੋ। ਚਲੋ ਚਲੋ, ਖਾਲੀ ਕਰੋ।
ਜੀ, ਕਾਨੂੰਨ ਫੋਲੋ ਕਰੋ।
ਪੰਜ ਤੋਂ ਵੱਧ ਬੰਦੇ ਨੂੰ। ਹੈਲੋ, ਇੱਧਰ ਆਓ ਜੀ। ਆ ਬਾਕੀ ਬੰਦੇ ਅਰੈਸਟ ਕਰੋ ਸਾਰੇ। ਮੈਂ ਫੜ ਕੇ ਅੰਦਰ ਲੈ ਆਇਆ। ਚਲੋ, ਖਾਲੀ ਕਰੋ।
ਮੇਰਾ ਨਾਮ ਸੰਦੀਪ ਕੁਮਾਰ ਆ, ਵਾਰਡ ਨੰਬਰ 85 ਆ। ਮੈਂ ਧਰਮਪਾਲ ਲਾਡੀ ਦਾ ਛੋਟਾ ਭਰਾ ਆ ਜੀ।
ਕਿਉਂ ਅੱਜ ਬਹਿਣਾ ਪਿਆ ਤੁਹਾਨੂੰ?
ਬਹਿਣਾ ਏਦਾਂ ਪਿਆ ਕਿ ਅਸੀਂ ਸ਼ੁਰੂ ਤੋਂ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਦੋ ਪਾਰਟੀਆਂ ਨੇ, ਅਸੀਂ ਬੜੀ ਰਲ ਮਿਲ ਕੇ ਰਹਿੰਦੇ ਆ। ਸਾਡਾ ਕੋਈ ਝਗੜਾ ਨਹੀਂ, ਸਾਡਾ ਬੜਾ ਪਿਆਰ ਆ। ਆ ਨਵਾਂ ਗੁੰਡਾ ਉੱਠਿਆ ਜੀ, ਤੁਹਾਨੂੰ ਸਾਰਿਆਂ ਬੜਾ ਗੁੰਡਾ ਵੀ ਆ, ਗੈਂਗਸਟਰ ਵੀ ਆ, ਜੂਏਬਾਜ਼ ਵੀ ਆ। ਸਾਡੀਆਂ ਜਿਹੜੀਆਂ ਪਾਰਟੀਆਂ ਦੋਵੇਂ ਬੜੀਆਂ ਭਲੀਆਂ ਮਾਨਸ ਆ, ਠੀਕ ਆ। ਅਸੀਂ ਕਹਿੰਦੇ ਕਿ ਮਾੜਾ ਬੋਲੋ, ਜਿੰਨੂੰ ਲੋਕੀ ਪਿਆਰ ਕਰਦੇ ਆ, ਵੋਟ ਪਵਾਈ ਜਾਣ। ਅਸੀਂ ਕੋਈ ਮੰਨ ਲਓ ਅੱਜ 5 ਵਜੇ ਤੋਂ ਬਾਅਦ ਅਸੀਂ ਸਾਰੇ ਪਿੰਡ ਵਾਲੇ ਫਿਰ ਇਕੱਠੇ ਆ, ਸਾਨੂੰ ਕੋਈ ਨਹੀਂ ਗੱਲ। ਇੰਨਾ ਜੀਣਾ ਹਰਾਮ ਕਰਤਾ, ਪਹਿਲਾਂ ਸਵੇਰੇ ਇਹਨੇ ਬੜਾ ਜੀਣਾ ਹਰਾਮ ਕੀਤਾ, ਹੁਣ ਰਾਵਲ ਜੀ ਦੀ ਘਰ ਦੀ ਉੱਥੇ ਬੈਠੀ ਆ, ਪੜ੍ਹੀ ਲਿਖੀ ਆ, PhD ਆ, ਉਹਨੂੰ ਵੀ ਇਹਨੇ ਧੱਕੇ ਮਾਰੇ ਉੱਥੇ ਜੀ, ਜਨਾਨੀ ਧੱਕੇ। ਮੰਨ ਲਓ ਭਾਵੇਂ ਸਾਡੇ ਵਿਰੁੱਧ ਆ, ਜੇ ਕਿਸਮਤ ਇਹਦੀ ਹੋਊਗੀ ਆਹ ਕੌਂਸਲ ਬਣ ਜਾਏ, ਜੇ ਸਾਡੀ ਹੋਊਗੀ ਅਸੀਂ ਬਣ ਜਾਈਏ। ਅਸੀਂ ਕਹਿੰਦੇ ਕਿ ਧੀਆਂ ਭੈਣਾਂ ਸਾਂਝੀਆਂ ਸਾਰਿਆਂ ਦੀਆਂ, ਮਾੜਾ ਨਹੀਂ ਬੋਲਣਾ ਚਾਹੀਦਾ। ਅਸੀਂ ਚਾਹੁੰਦੇ ਆ ਕਿ ਇਹਨੂੰ ਫੜ ਕੇ ਹਵਾਲਾ ਦਿੱਤਾ ਜਾਵੇ ਤੇ ਸਾਡੇ ਪਿੰਡ ਦੇ ਵਿੱਚ ਅਮਨ ਸ਼ਾਂਤੀ ਹੋਵੇ। ਸਾਡੇ ਪਿੰਡ ਦੇ ਲੋਕ ਬਹੁਤ ਭਲੇ ਮਾਨਸ ਆ। ਉਹਦੇ ਕੋਲ ਸ਼ਰੇਆਮ ਪਿਸਤੌਲ, ਗੁੰਡੇ, ਪਿਸਤੌਲ ਫੜਿਆ ਗਿਆ ਔਰ ਪਿਸਤੌਲ ਫੜੇ ਗਏ ਆ, ਪੁਲਿਸ ਨੇ ਫੇਰ ਬੰਦਾ ਛੱਡਤਾ ਆ। ਇੰਨੇ ਜ਼ਿਆਦਾ ਹਥਿਆਰ ਆ ਕਿ ਸਾਨੂੰ ਦੋਵਾਂ ਪਾਰਟੀਆਂ ਨੂੰ ਬਹੁਤ ਜ਼ਿਆਦਾ ਖਤਰਾ ਆ। ਬਹੁਤ ਇਹਨੇ ਜੀਣਾ ਹਰਾਮ ਕੀਤਾ ਆ ਸਾਡੇ ਮਾਹਲਾਂ ਲੋਕਾਂ ਦਾ।
ਕੈਂਡੀਡੇਟਾਂ ਨੂੰ ਤੇ ਵਾਰਡ ਦੇ ਵੋਟਰ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ VOTING ਹੁੰਦੇ ਪਿਆਰ ਨਾਲ, ਜਿਹੜੀ ਬੀਬੀਆਂ ਵਾ ਕੈਂਡੀਡੇਟ ਅੰਦਰ ਆਣ, ਅਸੀਂ ਵੀ ਬਾਹਰ ਹੋਈਏ। ਇਹ ਥੋੜੀ ਕਿ ਅਸੀਂ ਮੋਬਾਈਲ ਲੈ ਕੇ ਟੀ ਟੀ ਅੰਦਰ ਕਰੀ ਜਾਈਏ। ਉਹ ਪਤਾ ਨਹੀਂ ਬੰਦਾ ਕਿੱਥੋਂ ਦੀ ਵੋਟ ਹੈਗੀ ਕਿ ਨਹੀਂ ਗੀ। ਅੰਦਰ ਵੜ ਕੇ ਉਹ ਸੋਚਣਾ ਬੰਦਾ ਭਾਜੀ।
ਕੀ ਲਾ ਐਂਡ ਆਰਡਰ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ?
ਮੈਂ ਜੀ ਲਾਅ ਐਂਡ ਆਰਡਰ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਦੇ ਅਮਨ ਸ਼ਾਂਤੀ ਨਾਲ VOTING ਕਰਾਈ ਜਾਵੇ। ਜੋ ਪਰਮਾਤਮਾ ਫਤਵਾ ਦੇਗਾ ਸਾਨੂੰ ਮਨਜ਼ੂਰ ਆ, ਜੋ ਰੱਬ ਕਿਸੇ ਸਿਰ ਤੇ ਪੱਗ ਬੰਦਾ। ਇਹ ਤਾਂ ਬਾਹਰੋਂ ਬੰਦੇ ਆ ਗਏ, ਉਹਨਾਂ ਡੱਬਾਂ 'ਚ ਪਿਸਤੌਲ ਲੱਗੇ ਆ। ਮੈਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ ਕਿ ਸਰ ਅਗਰ ਚੈੱਕ ਕਰ ਲਓ। ਇਹ ਬੇਨਤੀ ਹੈ ਸਰ ਤੁਹਾਡੀ।
ਠੀਕ ਹੈ।
ਐਡ ਘੁਮਾਉਣਾ ਤੋਂ ਪੈਂਦੀ ਹੈ। ਹਾਂਜੀ ਭੈਣ ਜੀ, ਕੀ ਗੱਲ ਹੋਈ ਹੈ?
ਹਾਂਜੀ ਸਰ, ਮੈਂ ਨਾ ਇੱਕ ਤੇ 1 ਐਂਡ 4 ਨੰਬਰ ਬੂਥ ਤੇ ਜਾ ਕੇ ਚੈਕਿੰਗ ਕਰ ਰਹੀ ਸੀ, ਸਾਰਾ ਕੁਝ ਸਹੀ ਚੱਲ ਰਿਹਾ ਸੀ, ਸਾਰੇ ਵੋਟਰ ਆਪਣੀ ਆਪਣੀ ਵੋਟਾਂ ਪਾ ਰਹੇ ਸੀ। ਇਹਦੀ ਵਾਈਫ ਤੇ ਇਹ ਖੁਦ ਆਏ ਅੰਦਰ। ਇਹਨਾਂ ਨੇ ਹਾਂਜੀ, ਕਮਲ ਦੀ ਵਾਈਫ, ਹਾਂਜੀ, ਆਮ ਆਦਮੀ ਪਾਰਟੀ ਦੀ ਕੈਂਡੀਡੇਟ ਹੈ, ਵਾਰਡ ਨੰਬਰ 85 ਤੋਂ election ਲੜਨੀ ਕੌਂਸਲਰ।
ਵਾਈਫ ਬੋਲੋ।
ਅੱਜ election ਹੈ, ਸਾਰਾ ਕੁਝ ਸ਼ਾਂਤੀਪੂਰਵਕ ਚੱਲ ਰਿਹਾ ਸੀਗਾ। ਕਮਲ ਤੇ ਉਹਦੀ ਵਾਈਫ ਆ ਕੇ, ਜਿਹੜੇ ਕਿ election 'ਚ ਖੜੇ ਹੋਏ ਆ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੇ ਉੱਤੇ ਹੱਥ ਚੱਕਿਆ, ਮੇਰੀ ਐਨਕ ਚਲਾ ਕੇ ਸਿੱਟੀ। ਇਹ ਨੌਨਸੈਂਸ ਕ੍ਰੀਏਟ ਕਰ ਰਹੇ ਆ, ਇਹ ਸਰਾਸਰ ਗਲਤ ਹੈ। ਮੈਂ ਇਹਦੇ ਖਿਲਾਫ ਆ ਬਿਲਕੁਲ।
ਧੱਕਾ ਕਰ ਰਹੇ ਆ?
ਹਾਂਜੀ।
ਕੀ ਕਾਰਨ ਕੀ ਹੱਥ ਤੁਹਾਡੇ ਦਾ ਕਾਰਨ ਕੀ ਹੈ?
ਹਾਂਜੀ। ਲੈ ਕੇ ਜਾ ਰਿਹਾ ਆ। ਬਸ ਇਹ ਵੇਖ ਕੇ ਕਿ ਹਾਂ ਵੀ ਇਹ ਸਭ ਕੁਝ ਵਧੀਆ ਚੱਲ ਰਿਹਾ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਤਾਂ ਸਾਡੇ ਨਾਲ ਇਦਾਂ ਕਰਨ ਲੱਗ ਗਏ।
ਜ਼ਬਰਦਸਤੀ ਵੋਟਾਂ ਪਵਾ ਰਹੇ, ਜ਼ਬਰਦਸਤੀ ਪੁਲਿਸ ਪਵਾ ਰਹੀ ਹੈ।
ਹਾਂਜੀ, ਬਾਹਰ ਦੇ ਲੋਕਾਂ ਨੂੰ ਬੁਲਾ ਕੇ ਸਾਡੇ ਉੱਤੇ ਜ਼ਬਰਦਸਤੀ ਕਰ ਰਹੇ, ਇਹ ਕੋਈ ਗੱਲ ਨਹੀਂ ਹੈਗੀ। ਇਹ ਸਾਡੇ ਫ੍ਰੀ ਐਂਡ ਫੇਅਰ election ਕਰਵਾਈ ਜਾਏ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸੁਰਜੀਤ ਸਿੰਘ ਮਾਲ, ਮੈਂ ਆਮ ਆਦਮੀ ਪਾਰਟੀ ਵੱਲੋਂ।
ਜੀ ਮਾਲ ਸਾਹਿਬ, ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ।
ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਆ ਰਹੀ ਹੈ, ਜਿਹੜੀ election ਹੈ ਉਹ ਫ੍ਰੀ ਐਂਡ ਫੇਅਰ ਨਹੀਂ ਹੋ ਰਹੀ, ਧੱਕੇਸ਼ਾਹੀ ਹੋ ਰਹੀ ਹੈ।
ਕਿਹਨਾਂ ਵੱਲੋਂ?
ਇੱਕ ਪਾਰਟੀ ਕਰ ਰਹੀ ਹੈ, ਬੋਰੀ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ ਔਰ ਨਜਾਇਜ਼ ਵੋਟਾਂ ਪੈ ਰਹੀਆਂ।
ਉਹ ਤੁਹਾਡੇ ਤੇ ਵੀ ਇਲਜ਼ਾਮ ਲਾ ਰਹੇ ਨੇ ਇਹਦੇ।
ਸਾਡੇ ਤੇ ਕੋਈ ਇਲਜ਼ਾਮ ਨਹੀਂ, ਸਾਡੀਆਂ ਬਿਲਕੁਲ ਸਹੀ ਵੋਟਾਂ ਜਾ ਰਹੀਆਂ। ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਿਹਾ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਰਿਹਾ, ਕੋਈ ਕਿਸੇ ਨੂੰ ਆਪਣੀ ਵੋਟ ਇੱਕ ਪਰਚੀ ਕਟਾ ਕੇ ਜਾਂਦੇ, ਆਪਣੀ ਵੋਟ ਪਾਉਣ। ਅਸੀਂ ਇਨਸਾਫ ਚਾਹੁੰਦੇ, ਫ੍ਰੀ ਐਂਡ ਫੇਅਰ election ਹੋਣੀ ਚਾਹੀਦੀ ਹੈ, ਕਿਸੇ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਸਰ, ਨਾਲ ਦੀ ਨਾਲ ਇਹ ਧਮਕੀਆਂ ਦੇ ਰਹੇ ਕਿ ਤੁਹਾਨੂੰ ਗੋਲੀਆਂ ਮਾਰ ਦਾਂਗੇ। ਇਹ ਕੋਈ ਗੱਲ ਨਹੀਂ ਹੁੰਦੀ। ਇਹ ਕਿਦਾਂ ਦਾ election ਹੋ ਰਿਹਾ? ਮੈਂ ਤਾਂ ਇਦਾਂ ਦੇ election ਕਦੀ ਦੇਖਿਆ ਨਹੀਂ ਹੈਗਾ। ਇਹ ਸਾਡੇ ਤੇ ਸਾਡੇ ਲੋਕਾਂ ਨਾਲ ਵੀ ਜ਼ਬਰਦਸਤੀ ਫਾਲਤੂ ਚਾਹੁੰਦੇ ਕਿ ਸਾਡੀ ਵਾਲੀ ਸਾਈਡ ਵੋਟ ਪਾਈ ਜਾਣ, ਉਹਨਾਂ ਤੇ ਵੀ ਜ਼ਿਆਦਾ ਉੱਪਰ ਚੜਦੇ ਪਏ ਇਦਾਂ ਫਾਲਤੂ ਚ।
ਆ ਥੱਪੜ ਮਾਰਿਆ ਵੇਖੋ, ਉਤਰਾ ਨਿਸ਼ਾਨ ਪਿਆ।
ਹਾਂਜੀ।
ਸਟੇਸ਼ਨ ਤੇ ਉਹਦੀ ਪਾਕਟ 'ਚ ਫੋਨ ਨਿਕਲਦਾ ਪਿਆ। ਕੀ ਪੁਲਿਸ ਵਾਲੇ ਕੀ ਡਿਊਟੀ ਕਰ ਰਹੇ ਨੇ ਤੇ ਇਹਨਾਂ ਦੇ ਬੰਦੇ ਦੀ ਕੀ ਡਿਊਟੀ? ਫੋਨ ਕਿੱਦਾਂ ਅੰਦਰ ਚਲ ਗਿਆ?
ਕੀ ਨਾਮ ਤੁਹਾਡਾ?
ਜਦੋਂ ਮੈਂ ਨਿਤਾਸ਼ਾ ਗਿੱਲ ਹਾਂ ਜੀ, ਵਾਰਡ ਨੰਬਰ 85 ਤੋਂ ਆਜ਼ਾਦ ਉਮੀਦਵਾਰ। ਤੇ ਅੰਦਰ ਕਿਸ ਤਰ੍ਹਾਂ ਫੋਨ ਚਲ ਗਿਆ? ਜਦ ਸਿੰਗਲ ਸਿੰਗਲ ਬੰਦੇ ਦਾ ਫੋਨ, ਧੋਖਾਧੜੀ ਹੋ ਰਹੀ ਸਾਹਿਬ, ਧੋਖਾਧੜੀ ਹੋ ਰਹੀ ਹੈ, ਧੋਖਾਧੜੀ ਦੇ ਉੱਤਰ ਆਏ ਨੇ ਹੁਣ। ਐਦਾਂ ਥੋੜੀ ਕੰਮ ਹੁੰਦੇ ਨੇ। ਜੇ ਇਹ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਤੇ ਫੋਨ ਚੈੱਕ ਕਰਕੇ ਅੰਦਰ ਫੋਨ ਅੰਦਰ ਏਜੰਟ ਬੈਠਾ, ਉਹਦੀ ਪਾਕਟ 'ਚ ਫੋਨ ਕਿੱਦਾਂ ਅਲਾਊਡ ਹੈ? ਤੁਸੀਂ ਦੱਸੋ ਨਾ।
ਫੋਨ ਨਹੀਂ ਨਾ ਅਲਾਊਡ ਹੈਗੇ ਅੰਦਰ। ਫਿਰ ਉਲਟ ਜੇ ਫੋਨ ਜੇ ਤੁਹਾਡੇ ਕੋਲ ਫੜਿਆ ਗਿਆ, ਤੁਸੀਂ ਗਲਤੀ ਮੰਨੋ, ਆਪਣਾ ਬੰਦਾ ਬਾਹਰ ਭੇਜੋ, ਤੁਸੀਂ ਹੱਥੋਂ ਪਾਈ ਤੇ ਆ ਗਏ ਜੇ। ਉਹਦੀ ਲੇਡੀਜ਼ ਵੀ ਹੱਥੋਂ ਪਾਈ ਕਰਨ ਦੀ, ਬੰਦਾ ਵੀ ਧੱਕੇ ਮੁੱਕੀ ਤੇ ਆ ਗਿਆ, ਤੇ ਕੋਈ ਇੱਥੇ ਮਾਰ ਖਾਣ ਖਾਣ ਆਇਆ ਗਿਆ ਲੋਕੇ। ਹਰ ਇੱਕ ਦੀ ਕੋਈ ਰਿਸਪੈਕਟ ਹੈਗੀ ਜੀ। ਆਪਾਂ ਵੀ ਕੈਂਡੀਡੇਟ ਆ, ਵੀ ਕੈਂਡੀਡੇਟ, ਥੋੜਾ ਆਪਣਾ ਵੀ ਸਿਸਟਮ ਬਣਾ ਕੇ ਰੱਖਣ, ਮਾਹੌਲ ਚੱਲ ਨਾ ਖਰਾਬ ਕਰਨ, ਲੋਕੀ ਡਰਦੇ ਨੇ ਫਿਰ ਤਾਂ।
ਵਾਰਡ ਦਾ ਹੈ?
ਇਹ ਮਾਮੂਲੀ ਜੀ ਮਾੜੀ ਮੋਟੀ ਕਸ਼ਮਕਸ਼ ਹੋਈ ਆ, ਅਸੀਂ ਫੋਰਸ ਇੱਥੇ ਲਾਤੀ ਆ, ਮਾਮਲਾ ਸੌਰਟ ਆਊਟ ਕਰਾਤਾ, ਕਿਸੇ ਕਿਸਮ ਦੀ ਗੜਬੜ ਨਹੀਂ ਹੋਣ ਦਿੱਤੀ ਜਾਊਗੀ। ਬਿਲਕੁਲ ਫੇਅਰ ਐਂਡ ਪੀਸਫੁਲ election ਕਰਾਈ ਜਾਊਗੀ।
ਲਾਅ ਐਂਡ ਆਰਡਰ ਕਿਵੇਂ ਚੱਲ ਰਿਹਾ?
ਬਿਲਕੁਲ ਠੀਕ ਠਾਕ ਹੈ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਲਾਅ ਐਂਡ ਆਰਡਰ ਦੀ।
ਕਿਹਦੇ ਧੱਕੇ ਕੋਈ ਮਾਰੇ ਗਏ ਸੀ, ਗੱਲਬਾਤ ਹੋਈ?
ਇਹ ਆਪਸ ਵਿੱਚ ਕਸ਼ਮਕਸ਼ ਆ ਬੂਥਾਂ ਤੇ ਹੋਈ ਆ, ਬੂਥ ਤੇ ਬੰਦੇ ਸਾਰੇ ਭਜਾ ਦਿੱਤੇ ਗਏ ਆ। ਕਿਸੇ ਕਿਸਮ ਦੀ ਗੜਬੜ ਨਹੀਂ ਹੋਣ ਦਿੱਤੀ, ਕਿਸੇ ਨੂੰ ਕਾਨੂੰਨ ਆਪਣੇ ਹੱਥ ਵਿੱਚ ਲੈਣ ਨਹੀਂ ਦਿੱਤਾ ਜਾਊਗਾ। ਸਫੀਸ਼ੀਐਂਟ ਫੋਰਸ ਅਸੀਂ ਇੱਥੇ ਲਾ ਦਿੱਤੀ ਹੈ, ਸਾਡੇ ਸੀਨੀਅਰ ਅਫਸਰ ਵੀ ਇੱਥੇ ਆ ਗਏ ਆ। ਅਸੀਂ ਬਿਲਕੁਲ ਫੇਅਰ ਐਂਡ ਪੀਸਫੁਲ election ਕਰਾਵਾਂਗੇ।
ਜਿਹੜਾ ਧਰਨਾ ਲਾਇਆ ਜਿਹੜਾ ਧਰਨਾ ਲਾਇਆ ਸੀ ਉਹ
ਧਰਨਾ ਚੁੱਕ ਲਿਆ ਜੀ, ਕਿਸੇ ਨੇ ਧਰਨਾ ਨਹੀਂ ਲਾਇਆ।
ਦਰਖਾਸਤ ਕਿਹਦੇ ਲਿਖੀ ਗਈ?
ਦਰਖਾਸਤ ਦਿੱਤੀ, ਮਿਸਬਿਹੇਵ ਕੀਤਾ ਵਾ, ਉੱਤੇ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਠੀਕ, ਧੰਨਵਾਦ।